ਨਮਸਕਾਰ, ਇਨਸਾਫ ਟੀਵੀ ਦੇਖ ਰਹੇ ਦਰਸ਼ਕਾਂ ਦਾ ਫੇਰ ਤੋਂ ਸਵਾਗਤ ਹੈ। ਬਟਾਲਾ ਪੁਲਿਸ ਨੇ ਅੱਜ ਦੂਸਰੇ ਦਿਨ ਵੀ ਕੀਤੀ ਵੱਡੀ ਕਾਮਯਾਬੀ ਹਾਸਲ, ਇੱਕ ਕਿਲੋ ਦੋ ਸੌ ਪੱਚੀ ਗ੍ਰਾਮ ਹੀਰੋਇਨ ਅਤੇ ਇੱਕ ਲੱਖ ਸੈਂਤੀ ਹਜ਼ਾਰ ਡਰੱਗ ਮਨੀ ਸਮੇਤ ਦੋ ਲੋਕਾਂ ਨੂੰ ਕੀਤਾ ਗ੍ਰਿਫਤਾਰ। ਦੱਸ ਦਈਏ ਕਿ ਬਟਾਲਾ ਪੁਲਿਸ ਨੇ ਲਗਾਤਾਰ ਦੂਸਰੇ ਦਿਨ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਦੋ ਲੱਖਾਂ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਇੱਕ ਕਿਲੋ ਦੋ ਸੌ ਪਚਵੰਜਾ ਗ੍ਰਾਮ ਹੀਰੋਇਨ ਅਤੇ ਇੱਕ ਕਿਲੋ ਸੈਂਤੀ ਹਜ਼ਾਰ ਡਰੱਗ ਮਨੀ ਸਮੇਤ ਇੱਕ ਹੰਡਾਈ ਗੱਡੀ ਵਰਨਾ ਰਿਕਵਰ ਕੀਤੀ ਹੈ। ਉੱਥੇ ਹੀ ਐਸਐਸਪੀ ਬਟਾਲਾ ਰਸ਼ਪਾਲ ਸਿੰਘ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਫੜੇ ਗਏ ਆਰੋਪੀਆਂ ਵਿੱਚੋਂ ਇੱਕ ਆਰੋਪੀ ਜੋਗਿੰਦਰ ਸਿੰਘ ਨਿਵਾਸੀ ਮੁਹੱਲਾ ਪੂਰੀਆ ਆਪਣੇ ਪਿੰਡ ਦਾ ਸਰਪੰਚ ਰਹਿ ਚੁੱਕਾ ਹੈ ਅਤੇ ਉਸ ਉੱਪਰ ਪਹਿਲੇ ਵੀ ਅਲੱਗ-ਅਲੱਗ ਧਾਰਾਵਾਂ ਤਹਿਤ ਉੱਨੀ ਕੇਸ ਦਰਜ ਹਨ। ਇਸ ਪੂਰਵ ਸਰਪੰਚ ਤੋਂ ਦੋ ਹਜ਼ਾਰ ਛੇ ਵਿੱਚ ਦੋ ਸੌ ਵੀਹ ਕਿਲੋ ਚੂਰਾ ਪੋਸਤ ਬਰਾਮਦ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਸ ਪੂਰਵ ਸਰਪੰਚ ਕੋ ਦਸ ਸਾਲ ਦੀ ਸਜ਼ਾ ਹੋਈ ਸੀ। ਉਹਨਾਂ ਦੱਸਿਆ ਕਿ ਹੁਣ ਪੁਲਿਸ ਦੀ ਛਾਣਬੀਨ ਕਰ ਰਹੀ ਹੈ ਕਿ ਇਹ ਜੇਲ੍ਹ ਵਿੱਚ ਜ਼ਮਾਨਤ ਤੋਂ ਬਾਹਰ ਆਇਆ ਹੈ ਅਤੇ ਫਿਰ ਪਰੋਲ ਤੇ ਜੇਲ੍ਹ ਤੇ ਆਇਆ ਹੈ ਅਤੇ ਦੂਸਰਾ ਆਰੋਪੀ ਸਵਰਨ ਸਿੰਘ ਨਿਵਾਸੀ ਪਿੰਡ ਮਾੜੀ ਪਾਨਵਾ ਜੋਗਿੰਦਰ ਸਿੰਘ ਦਾ ਰਿਸ਼ਤੇਦਾਰ ਤੇ ਭਾਂਜਾ ਹੈ ਅਤੇ ਫੜੀ ਗਈ ਹੀਰੋਇਨ ਵਿੱਚੋਂ ਉਹਦੇ ਕੋਲੋਂ ਦੋ ਸੌ ਪਚਵੰਜਾ ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਅੱਜ ਪੁਲਿਸ ਅੱਗੇ ਛਾਣਬੀਨ ਕਰ ਰਹੀ ਹੈ ਅਤੇ ਹੀਰੋਇਨ ਕਿੱਥੋਂ ਆਈ ਸੀ ਅਤੇ ਕਿੱਥੇ ਵੇਚਦੇ ਸਨ, ਉਸ ਬਾਰੇ ਪੂਰੀ ਜਾਣਕਾਰੀ ਹਾਸਲ ਕੀਤੀ ਜਾਵੇਗੀ। ਦੇਖੋ ਇਨਸਾਫ ਟੀਵੀ ਤੇ ਬਿਊਰੋ Deepak Saini ਨਾਲ ਪੱਤਰਕਾਰ ਸੁਖਦੇਵ ਰੰਧਾਵਾ ਦੀ ਖਾਸ ਰਿਪੋਰਟ।
ਹਾਂਜੀ ਸਰ, ਅੱਜ ਸਰ ਇੱਦਾਂ ਹੈ, ਅ, ਜਿਸ ਤਰ੍ਹਾਂ ਕਿ ਅਸੀਂ ਯੈਸਟਰਡੇ ਕੱਲ੍ਹ ਹੀ ਅ, ਆਪ ਸਾਹਿਬ ਨੂੰ ਤਕਲੀਫ ਦਿੱਤੀ ਸੀ ਔਰ ਮੀਟਿੰਗ ਕੀਤੀ। ਕੱਲ੍ਹ ਅਸੀਂ ਜਿਹੜਾ ਪੰਜ ਕੇ ਜੀ ਹੀਰੋਇਨ ਰਿਕਵਰ ਕੀਤੀ ਸੀ ਔਰ ਅ, ਅੱਜ ਰਾਤੀ ਇੱਕ ਆਪਰੇਸ਼ਨ ਜਿਹੜਾ ਉਹ ਕੰਡਕਟ ਕੀਤਾ ਸੀ ਸਾਡੇ ਡੀਐਸਪੀ ਨੇ ਸਰਦਾਰ ਬਲਬੀਰ ਸਿੰਘ, ਡੀਐਸਪੀ ਫਤਿਹਗੜ੍ਹ ਚੂੜੀਆਂ, ਐਸਐਚਓ ਸਦਰ ਅ, ਔਰ ਨਾਲ ਸਾਡੀ ਦੂਜੇ ਜਿਹੜੇ ਐਸਐਚਓ ਸਾਹਿਬਾਨ ਸਨ ਔਰ ਪੁਰੀਆਂ ਪਿੰਡ ਪੈਂਦਾ ਥਾਣੇ ਸਦਰ ਦੇ ਵਿੱਚ, ਉੱਥੇ ਇਹ ਜੋਗਿੰਦਰ ਸਿੰਘ ਦਾ ਨਾਮ ਦਾ ਇਹ ਪੁਰਾਣਾ ਜਿਹੜਾ ਕਿ ਇੱਕ ਕ੍ਰਿਮੀਨਲ, ਬੜਾ ਨਟੋਰੀਅਸ ਕ੍ਰਿਮੀਨਲ ਸੀ, ਇਹਦੇ ਘਰੇ ਰੇਡ ਕੀਤਾ ਸੀ, ਜਿੱਥੋਂ ਸਾਨੂੰ ਜਿਹੜੀ ਆ ਉਹ ਇੱਕ ਕਿਲੋ ਹੀਰੋਇਨ ਇਹਦੀ ਕਾਰ ਚੋਂ ਤੇ ਉੱਥੇ ਇਹਦਾ ਭਣੇਵਾਂ ਆਇਆ ਸੀ, ਅ, ਉਹਦਾ ਨਾਂ ਸੀ ਅ, ਸਵਰਨ ਸਰਵਨ ਸਿੰਘ, ਉਹਦੇ ਕੋਲੋਂ ਦੋ ਸੌ ਪਚਵੰਜਾ ਗ੍ਰਾਮ ਜਿਹੜੀ ਹੀਰੋਇਨ ਆ ਉਹ ਬਰਾਮਦ ਹੋਈ ਆ ਔਰ ਦੌਰਾਨੇ ਸਰਚ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਔਰ ਦੋ ਇਹਦੇ ਮੈਜ਼ਰਮੈਂਟਸ ਕੰਡੇ ਜਿਹੜੇ ਹੁੰਦੇ ਆ ਤੋਲ ਕੇ ਸੇਲ ਕਰਦੇ ਆ ਉਹ, ਪਲੱਸ ਇਹਦੀ ਕਾਰ ਜਿਹੜੀ ਆ ਉਹ ਬਰਾਮਦ ਹੋਈ ਆ। ਪਰਚਾ ਦਰਜ ਕਰਤਾ ਜੀ, ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਚੱਲ ਰਹੀ ਆ ਔਰ ਅੱਜ ਇਹਨਾਂ ਨੂੰ ਮਾਨਯੋਗ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾ ਰਿਹਾ ਔਰ ਇਹਦੇ ਅਗਲੇ ਪਿਛਲੇ ਜਿਹੜੇ ਕੰਟੈਕਟਸ ਨੇ ਜਾਂ ਇਹਦੇ ਸਾਰੇ ਕੰਟੈਂਟਸ ਨੇ, they will be verified.
ਪਤਾ ਲੱਗਾ ਸਰਪੰਚ ਵੀ ਰਿਹਾ ਆਪਣੇ ਪਿੰਡ ਦਾ।
ਹਾਂਜੀ, ਇਹ ਸਾਬਕਾ ਸਰਪੰਚ ਆ ਜੀ ਪਿੰਡ ਦਾ ਔਰ ਅ, ਇਹਦੇ ਨਾਲ ਨਾਲ ਇਹਦੇ ਤੇ ਟੋਟਲ ਉੱਨੀ ਪਰਚੇ ਵੀ ਦਰਜ ਆ।
ਸਰ, ਕਿਹੜੇ ਕਿਹੜੇ ਪਰਚੇ ਦਰਜ ਹੈ ਐਨਡੀਪੀਸੀ?
ਇਹਦੇ 'ਚ ਅ, ਇਹਦੇ ਖਿਲਾਫ ਅ, ਹੁਣ ਤੱਕ ਇਹ ਪਤਾ ਲੱਗਾ ਵੀ ਕੋਈ ਛੇ ਦੇ ਕਰੀਬ ਐਨਡੀਪੀਐਸ ਐਕਟ ਦੇ ਪਰਚੇ ਦਰਜ ਆ, ਇੱਕ ਇਹਦੇ ਤੇ ਖਿਲਾਫ ਕਤਲ ਦਾ ਪਰਚਾ ਦਰਜ ਆ, ਦਸ ਪਰਚੇ ਇਹਦੇ ਖਿਲਾਫ ਚੋਰੀਆਂ ਦੇ ਦਰਜ ਆ, ਇਸ ਤਰ੍ਹਾਂ ਹੀ ਇੱਕ ਐਕਸਾਈਜ਼ ਦਾ ਦਰਜ ਆ। ਇਸ ਤਰ੍ਹਾਂ ਟੋਟਲ ਜਿਹੜੇ ਹੈ ਉਹ ਉੱਨੀ ਪਰਚੇ ਇਹਦੇ ਖਿਲਾਫ ਜਿਹੜੇ ਦਰਜ ਆ।
ਜੇਲ੍ਹ 'ਚ ਸੀ, ਜੇਲ੍ਹ 'ਚ ਪਰੋਲ ਤੇ ਆਇਆ ਵਾ ਕਿ ਜਾਂ ਸਜ਼ਾ ਮਾਫ ਹੋ ਗਈ?
ਇਹ ਇਹ ਅਸੀਂ ਚੈੱਕ ਕਰ ਰਹੇ ਹਾਂ ਰਿਕਾਰਡ ਤੇ ਇਹ ਹੁਣ ਬੇਲ ਤੇ ਸੀ ਜਾਂ ਪਰੋਲ ਤੇ ਸੀ, ਇਹ ਮੈਟਰ ਆਫ ਰਿਕਾਰਡ ਆ, ਆਪਾਂ ਚੈੱਕ ਕਰ ਰਹੇ ਹਾਂ।
ਉੱਥੇ ਹੀ ਫੜੇ ਗਏ ਆਰੋਪੀਆਂ ਵਿੱਚ ਪੂਰਵ ਸਰਪੰਚ ਜੋਗਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਿੰਡ ਦਾ ਸਰਪੰਚ ਰਹਿ ਚੁੱਕਾ ਹੈ ਅਤੇ ਜੇਲ੍ਹ ਵਿੱਚ ਦਸ ਸਾਲ ਦੀ ਸਜ਼ਾ ਤੇ ਜ਼ਮਾਨਤ ਤੇ ਬਾਹਰ ਆਇਆ ਹੈ।
ਤੁਸੀਂ ਸਰਪੰਚ ਵੀ ਰਹੇ ਹੋ? ਕਿਹੜੀ ਪਾਰਟੀ ਦੇ? ਹਾਂਜੀ?
ਅਕਾਲੀ ਦਲ।
ਕਿੰਨਾ ਚਿਰ ਰਹੇ?
ਪੰਜ ਸੌ।
ਪੰਜ ਸਾਲ ਸਰਪੰਚ। ਤੇ ਇਹ ਹੁਣ ਜੇਲ੍ਹ 'ਚ ਪਰੋਲ ਤੇ ਆਏ ਤੇ ਹੋ ਕਿ ਜ਼ਮਾਨਤ ਤੇ ਆਏ ਤੇ ਹੋ?
ਮੈਂ ਤੇ ਜ਼ਮਾਨਤ।
ਜ਼ਮਾਨਤ ਤੇ ਆਏ। ਕਿੰਨੇ ਚਿਰ ਦੀ ਸਜ਼ਾ ਹੋਈ ਦੀ?
ਦਸ ਸਾਲ।
ਕਿਹੜੇ ਪਿੰਡ ਤੋਂ ਸਰਪੰਚ ਰਹੇ ਹੋ ਔਰ ਕਦੋਂ ਇਲੈਕਸ਼ਨ ਲੜੀ ਸੀ?
ਪੁਰੀਆਂ ਕਲਾਂ ਤੋਂ ਹੋਈ ਤੇਰਾਂ ਦੋ ਹਜ਼ਾਰ ਤੇਰਾਂ।
ਕਿਹੜੀ ਪਾਰਟੀ ਵੱਲੋਂ, ਦੁਬਾਰਾ ਦੱਸ ਦਿਓ।
ਅਕਾਲੀ ਦਲ।